ਸੁਣ ਰਹੇ ਹੋ ਮੇਰੇ ਭਰਾਵੋ ਤੇ ਭੈਣੋ, ਅੱਜ ਜੋ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਉਹ ਕੋਈ ਆਮ ਗੱਲ ਨਹੀਂ, ਇਹ ਉਹ ਰਾਹ ਹੈ ਜਿਸ ਨੂੰ ਜਿਹੜਾ ਵੀ ਸੁਣ ਲੈਂਦਾ ਹੈ, ਉਸ ਦੇ ਘਰ ਧਨ ਦੀ ਬਰਖਾ ਹੋਣ ਲੱਗਦੀ ਹੈ, ਰੁਕੀਆਂ ਕਮਾਈਆਂ ਚੱਲ ਪੈਂਦੀਆਂ ਹਨ ਅਤੇ ਜੀਵਨ ਵਿੱਚ ਸੁੱਖ, ਸ਼ਾਂਤੀ ਆਉਣ ਲੱਗਦੀ ਹੈ। ਸਭ ਤੋਂ ਪਹਿਲਾਂ ਬਾਬਾ ਬਾਲਕ ਨਾਥ ਜੀ ਦਾ ਨਾਮ ਲਵੋ ਤੇ ਕਹੋ, ਜੈ ਬਾਬਾ ਬਾਲਕ ਨਾਥ ਜੀ, ਮਿਹਰ ਕਰੋ। ਬਾਬਾ ਜੀ ਦਾ ਦਰਬਾਰ ਸੱਚਾ ਹੈ। ਜਿਹੜਾ ਭਗਤ ਸੱਚੀ ਨੀਅਤ ਨਾਲ ਬਾਬੇ ਦਾ ਨਾਮ ਲੈਂਦਾ ਹੈ, ਉਸ ਦੇ ਘਰੋਂ ਕਲੇਸ਼ ਦੂਰ ਹੋ ਜਾਂਦੇ ਹਨ ਤੇ ਧਨ ਦੀ ਕਮੀ ਕਦੇ ਨਹੀਂ ਰਹਿੰਦੀ। ਹੁਣ ਸੁਣੋ ਉਹ ਖਾਸ ਉਪਾਏ ਜੋ ਹਰ ਭਗਤ ਨੂੰ ਜ਼ਿੰਦਗੀ 'ਚ ਇੱਕ ਵਾਰ ਜ਼ਰੂਰ ਕਰਨੇ ਚਾਹੀਦੇ ਹਨ। ਵਕਫਾ ਵਕਫਾ ਵਕਫਾ। ਉਪਾਏ ਨੰਬਰ 1, ਰੋਜ਼ ਸਵੇਰੇ ਬਾਬੇ ਦਾ ਨਾਮ ਲੈਣਾ। ਜਦੋਂ ਤੁਸੀਂ ਸਵੇਰੇ ਉੱਠੋ, ਪੈਰ ਧਰਨ ਤੋਂ ਪਹਿਲਾਂ 3 ਵਾਰੀ ਕਹੋ, ਜੈ ਬਾਬਾ ਬਾਲਕ ਨਾਥ ਜੀ, ਮਿਹਰ ਕਰੀ ਜੀ। ਫਿਰ ਆਪਣੀ ਹਥੇਲੀ ਦੇਖੋ ਤੇ ਆਪਣੇ ਦਿਨ ਦੀ ਸ਼ੁਰੂਆਤ ਕਰੋ। ਜਿਹੜਾ ਇਹ ਕਰਦਾ ਹੈ, ਉਸ ਦਾ ਦਿਨ ਸੁੱਖ ਨਾਲ ਬੀਤਦਾ ਹੈ ਤੇ ਕੰਮ ਵਿੱਚ ਰੁਕਾਵਟ ਨਹੀਂ ਆਉਂਦੀ। ਵਕਫਾ ਵਕਫਾ ਵਕਫਾ। ਉਪਾਏ ਨੰਬਰ 2, ਵੀਰਵਾਰ ਨੂੰ ਚੜਾਵਾ। ਹਰ ਵੀਰਵਾਰ ਬਾਬਾ ਜੀ ਦੇ ਚਰਨਾਂ 'ਚ ਇੱਕ ਛੋਟਾ ਚੜਾਵਾ ਰੱਖੋ। ਗੁੜ ਤੇ ਚਨੇ ਮਿਲਾ ਕੇ ਭੇਟ ਕਰੋ। ਇਸ ਨੂੰ ਕਿਸੇ ਗਰੀਬ ਨੂੰ ਦੇ ਦਿਓ ਜਾਂ ਬਾਬੇ ਦੇ ਨਾਮ ਨਾਲ ਰੱਖ ਦਿਓ। ਇਸ ਉਪਾਏ ਨਾਲ ਘਰ ਵਿੱਚ ਆਰਥਿਕ ਤੰਗੀ ਖਤਮ ਹੁੰਦੀ ਹੈ ਤੇ ਘਰ ਦਾ ਮਾਹੌਲ ਖੁਸ਼ੀ ਨਾਲ ਭਰ ਜਾਂਦਾ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 3, ਬਾਬੇ ਦੀ ਜੋਤ ਜਗਾਉਣਾ। ਸੋਮਵਾਰ ਜਾਂ ਵੀਰਵਾਰ ਦੀ ਰਾਤ ਨੂੰ ਬਾਬਾ ਜੀ ਦੀ ਜੋਤ ਜਗਾਓ। ਘੀ ਦੀ ਜੋਤ ਹੋਵੇ ਤੇ ਨਾਮ ਲੈਂਦੇ ਹੋਏ 11 ਵਾਰੀ ਕਹੋ, ਜੈ ਬਾਬਾ ਬਾਲਕ ਨਾਥ ਜੀ, ਮਿਹਰ ਕਰੋ। ਇਹ ਉਪਾਏ ਘਰ ਵਿੱਚੋਂ ਨਕਾਰਾਤਮਕਤਾ ਦੂਰ ਕਰਦਾ ਹੈ ਅਤੇ ਜੋ ਕੰਮ ਅਟਕੇ ਹੋਏ ਹੋਣ ਉਹ ਆਹਿਸਤਾ ਆਹਿਸਤਾ ਸਿਰੇ ਚੜ੍ਹਨ ਲੱਗਦੇ ਹਨ। ਵਕਫਾ ਵਕਫਾ ਵਕਫਾ। ਉਪਾਏ ਨੰਬਰ 4, ਸੱਚੀ ਪ੍ਰਾਰਥਨਾ। ਜਦੋਂ ਵੀ ਤੁਹਾਨੂੰ ਕਿਸੇ ਕੰਮ ਵਿੱਚ ਡਰ ਜਾਂ ਚਿੰਤਾ ਹੋਵੇ, ਤਾਂ ਬਾਬੇ ਦਾ ਨਾਮ ਲੈ ਕੇ ਆਖੋ, ਬਾਬਾ ਜੀ, ਮੇਰੀ ਰਾਹ ਚਾਨਣ ਕਰ ਦਿਓ। ਬਿਨਾਂ ਲਾਲਚ ਤੇ ਬਿਨਾਂ ਡਰ ਦੇ ਹੀ ਕਹੋ। ਬਾਬੇ ਦੇ ਦਰ ਤੇ ਸੱਚੇ ਮਨ ਨਾਲ ਮੰਗੀ ਚੀਜ਼ ਕਦੇ ਖਾਲੀ ਨਹੀਂ ਜਾਂਦੀ। ਵਕਫਾ ਵਕਫਾ ਵਕਫਾ। ਉਪਾਏ ਨੰਬਰ 5, ਬਾਬੇ ਦਾ ਨਾਮ ਘਰ ਵਿੱਚ ਲਾਉਣਾ। ਘਰ ਦੇ ਦਰਵਾਜ਼ੇ ਉੱਤੇ ਲਿਖੋ ਜਾਂ ਲਗਵਾਓ, ਜੈ ਬਾਬਾ ਬਾਲਕ ਨਾਥ ਜੀ। ਜਿਸ ਘਰ ਤੇ ਇਹ ਨਾਮ ਲਿਖਿਆ ਹੋਵੇ, ਉੱਥੇ ਬੁਰਾਈ ਕਦੇ ਦਾਖਲ ਨਹੀਂ ਹੁੰਦੀ ਤੇ ਘਰ 'ਚ ਲਗਾਤਾਰ ਚੰਗੀ ਊਰਜਾ ਰਹਿੰਦੀ ਹੈ।
ਵਕਫਾ ਵਕਫਾ ਵਕਫਾ। ਉਪਾਏ ਨੰਬਰ 6, ਮੰਗਲ ਪਾਠ ਸੁਣਨਾ। ਹਫ਼ਤੇ ਵਿੱਚ ਇੱਕ ਵਾਰ ਬਾਬਾ ਬਾਲਕ ਨਾਥ ਜੀ ਦਾ ਮੰਗਲ ਪਾਠ ਸੁਣੋ। ਇਸ ਨਾਲ ਘਰ ਵਿੱਚ ਚਮਤਕਾਰੀ ਤਾਕਤ ਆਉਂਦੀ ਹੈ। ਜਿਹੜੇ ਘਰਾਂ 'ਚ ਇਹ ਪਾਠ ਸੁਣਿਆ ਜਾਂਦਾ ਹੈ, ਉੱਥੇ ਧਨ, ਖੁਸ਼ਹਾਲੀ ਤੇ ਰੁਕਾਵਟਾਂ ਤੋਂ ਛੁਟਕਾਰਾ ਮਿਲਦਾ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 7, ਪਹਾੜਾਂ ਵੱਲ ਧਿਆਨ। ਜੇ ਤੁਹਾਡੇ ਕੋਲ ਮੌਕਾ ਹੋਵੇ ਤਾਂ ਇੱਕ ਵਾਰੀ ਬਾਬੇ ਦੇ ਦਰ ਤੇ ਦਰਸ਼ਨ ਜ਼ਰੂਰ ਕਰੋ। ਪਰ ਜੇ ਨਹੀਂ ਜਾ ਸਕਦੇ ਤਾਂ ਘਰ ਵਿੱਚ ਬੈਠ ਕੇ ਬਾਬੇ ਦਾ ਚਿੱਤਰ ਸਾਹਮਣੇ ਰੱਖੋ ਅਤੇ ਧਿਆਨ ਨਾਲ ਨਾਮ ਜਪੋ, ਓਮ ਬਾਲਕ ਨਾਥ ਨਮः। ਇਹ ਜਪ ਮਨ ਦੀ ਸ਼ਾਂਤੀ ਦਿੰਦਾ ਹੈ ਤੇ ਕਿਸਮਤ ਦੇ ਬੰਦ ਦਰਵਾਜ਼ੇ ਖੋਲ੍ਹ ਦਿੰਦਾ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 8, ਰਾਤ ਨੂੰ ਨਿੰਦਾ ਤੋਂ ਪਹਿਲਾਂ ਨਾਮ ਜਪ। ਸੌਣ ਤੋਂ ਪਹਿਲਾਂ 21 ਵਾਰੀ ਕਹੋ, ਬਾਬਾ ਬਾਲਕ ਨਾਥ ਜੀ ਮੇਰੇ ਉੱਤੇ ਮਿਹਰ ਰੱਖੀ। ਇਹ ਉਪਾਏ ਨਾਲ ਤੁਹਾਡੇ ਸੁਪਨੇ ਸਾਫ਼ ਹੋਣਗੇ, ਡਰ ਦੂਰ ਹੋਵੇਗਾ ਤੇ ਸਵੇਰ ਚਮਤਕਾਰੀ ਹੋਵੇਗੀ। ਵਕਫਾ ਵਕਫਾ ਵਕਫਾ। ਉਪਾਏ ਨੰਬਰ 9, ਸੇਵਾ ਕਰਨਾ। ਕਿਸੇ ਗਰੀਬ ਨੂੰ ਖਾਣਾ ਖਵਾਓ ਤੇ ਮਨ ਵਿੱਚ ਕਹੋ, ਇਹ ਬਾਬੇ ਦੇ ਨਾਮ ਨਾਲ ਦਿੱਤਾ। ਜਿਹੜਾ ਬਾਬੇ ਦੇ ਨਾਮ ਨਾਲ ਸੇਵਾ ਕਰਦਾ ਹੈ, ਉਸ ਦੀ ਜ਼ਿੰਦਗੀ 'ਚ ਕਦੇ ਘਾਟ ਨਹੀਂ ਰਹਿੰਦੀ। ਵਕਫਾ ਵਕਫਾ ਵਕਫਾ। ਉਪਾਏ ਨੰਬਰ 10, ਬਾਬੇ ਦੀ ਕਥਾ ਸੁਣਾਉਣਾ। ਜਿਹੜਾ ਭਗਤ ਬਾਬੇ ਦੀ ਕਥਾ ਹੋਰਾਂ ਨੂੰ ਸੁਣਾਉਂਦਾ ਹੈ, ਉਸ ਦੇ ਉੱਤੇ ਬਾਬੇ ਦੀ ਦੋਹਰੀ ਕਿਰਪਾ ਹੁੰਦੀ ਹੈ। ਬਾਬਾ ਬਾਲਕ ਨਾਥ ਜੀ ਕਹਿੰਦੇ ਨੇ, ਜਿਹੜਾ ਮੇਰਾ ਨਾਮ ਹੋਰਾਂ ਤੱਕ ਪਹੁੰਚਾਉਂਦਾ ਹੈ, ਉਸ ਦੇ ਘਰ 'ਚ ਕਦੇ ਅੰਨ ਤੇ ਧਨ ਦੀ ਕਮੀ ਨਹੀਂ ਹੁੰਦੀ। ਵਕਫਾ ਵਕਫਾ ਵਕਫਾ। ਇਹ ਸਾਰੇ ਉਪਾਏ ਸੱਚੇ ਮਨ ਨਾਲ ਕਰੋ, ਨਾ ਲਾਲਚ ਨਾਲ, ਨਾ ਡਰ ਨਾਲ, ਸਿਰਫ ਵਿਸ਼ਵਾਸ ਨਾਲ। ਬਾਬਾ ਬਾਲਕ ਨਾਥ ਜੀ ਸਦਾ ਭਗਤਾਂ ਦੇ ਨਾਲ ਹਨ। ਮੇਰੇ ਭਰਾਵੋ ਤੇ ਭੈਣੋ, ਬਾਬਾ ਬਾਲਕ ਨਾਥ ਜੀ ਨੇ ਆਪ ਕਿਹਾ ਸੀ, ਜਿਹੜਾ ਭਗਤ ਮੇਰੇ ਉੱਤੇ ਸੱਚਾ ਵਿਸ਼ਵਾਸ ਰੱਖਦਾ ਹੈ, ਉਸ ਦੇ ਅਧੂਰੇ ਕੰਮ ਪੂਰੇ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਹੁਣ ਸੁਣੋ ਉਹ ਵਿਸ਼ੇਸ਼ ਉਪਾਏ ਜੋ ਬਾਬੇ ਦੇ ਅਸੀਸ ਨਾਲ ਤੁਹਾਡੇ ਘਰ, ਦਿਲ ਤੇ ਜੀਵਨ 'ਚ ਚਮਤਕਾਰ ਲਿਆਉਣਗੇ। ਵਕਫਾ ਵਕਫਾ ਵਕਫਾ। ਉਪਾਏ ਨੰਬਰ 1, ਇੱਕ ਰਾਤ ਦਾ ਧਨ ਆਕਰਸ਼ਣ ਉਪਾਏ। ਵੀਰਵਾਰ ਦੀ ਰਾਤ ਜਦੋਂ ਘਰ ਦੇ ਸਾਰੇ ਸੌਣ ਲੱਗਣ, ਤਾਂ ਤੁਸੀਂ ਇੱਕ ਪਿਆਲਾ ਪਾਣੀ ਲਵੋ ਤੇ ਉਸ ਦੇ ਸਾਹਮਣੇ ਬਾਬਾ ਬਾਲਕ ਨਾਥ ਜੀ ਦੀ ਤਸਵੀਰ ਰੱਖੋ। ਫਿਰ ਸ਼ਾਂਤ ਬੈਠ ਕੇ ਇਹ ਮੰਤਰ 27 ਵਾਰੀ ਜਪੋ, ਓਮ ਬਾਬਾ ਬਾਲਕ ਨਾਥ ਨਮੋ ਨਮः, ਮੇਰੇ ਘਰ ਚਮਤਕਾਰ ਕਰ। ਫਿਰ ਉਹ ਪਾਣੀ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਛਿੜਕ ਦਿਓ। ਇਹ ਉਪਾਏ ਨਾਲ ਰੁਕਿਆ ਹੋਇਆ ਧਨ ਆਉਣ ਲੱਗਦਾ ਹੈ ਤੇ ਘਰ ਵਿੱਚ ਮਾਇਆ ਦੀ ਕਮੀ ਖਤਮ ਹੋ ਜਾਂਦੀ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 2, ਚਿੰਤਾ ਦੂਰ ਕਰਨ ਵਾਲਾ ਉਪਾਏ। ਜਿਹੜੇ ਲੋਕ ਹਰ ਵੇਲੇ ਚਿੰਤਾ ਕਰਦੇ ਨੇ, ਉਹ ਬੁੱਧਵਾਰ ਦੀ ਰਾਤ ਨੂੰ ਬਾਬਾ ਜੀ ਦੇ ਸਾਹਮਣੇ ਇੱਕ ਚੰਦੀ ਦਾ ਛੋਟਾ ਟੁਕੜਾ ਜਾਂ ਚਾਵਲ ਦਾ ਦਾਣਾ ਰੱਖ ਕੇ ਕਹਿਣ, ਬਾਬਾ ਜੀ, ਮੇਰੀ ਚਿੰਤਾ ਤੇ ਦੁੱਖ ਤੁਸੀਂ ਆਪਣੇ ਚਰਨਾਂ ਵਿੱਚ ਲੈ ਲਓ। ਫਿਰ ਉਹ ਚਾਵਲ ਕਿਸੇ ਗਰੀਬ ਨੂੰ ਦੇ ਦਿਓ ਜਾਂ ਪਾਣੀ ਵਿੱਚ ਵਾਹ ਦਿਓ। ਤੁਸੀਂ ਵੇਖੋਗੇ, ਅਗਲੇ ਦਿਨੋਂ ਹੀ ਮਨ ਹੌਲਾ ਹੋਣਾ ਸ਼ੁਰੂ ਹੋ ਜਾਏਗਾ। ਵਕਫਾ ਵਕਫਾ ਵਕਫਾ। ਉਪਾਏ ਨੰਬਰ 3, ਸਫਲਤਾ ਲਈ ਖਾਸ ਰਾਤ ਵਾਲਾ ਜਪ। ਐਤਵਾਰ ਦੀ ਰਾਤ 10 ਤੋਂ 12 ਵਜੇ ਦੇ ਵਿਚਕਾਰ, ਜਦੋਂ ਸਭ ਕੁਝ ਸ਼ਾਂਤ ਹੋ ਜਾਏ, ਤਦ ਬਾਬਾ ਜੀ ਦੀ ਤਸਵੀਰ ਸਾਹਮਣੇ ਰੱਖੋ ਤੇ 108 ਵਾਰੀ ਜਪੋ, ਬਾਬਾ ਬਾਲਕ ਨਾਥ ਜੀ ਸਫਲਤਾ ਦਾਤਾ। ਜਿਹੜਾ ਇਹ ਜਪ 11 ਦਿਨ ਕਰਦਾ ਹੈ, ਉਸ ਦੇ ਅਟਕੇ ਕੰਮ ਖੁਦ ਬੱਬਾ ਖੁਦ ਸਿਰੇ ਚੜ੍ਹਦੇ ਨੇ ਤੇ ਕਿਸਮਤ ਦੀ ਰਾਹ ਖੁੱਲ ਜਾਂਦੀ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 4, ਘਰ ਵਿੱਚ ਸੁੱਖ ਤੇ ਸ਼ਾਂਤੀ ਲਈ ਮੰਗਲਵਾਰ ਜਾਂ ਸ਼ੁੱਕਰਵਾਰ ਦੀ ਰਾਤ ਨੂੰ ਬਾਬਾ ਜੀ ਦੇ ਸਾਹਮਣੇ ਦੇਸੀ ਘੀ ਦੀ ਜੋਤ ਜਗਾਓ ਤੇ ਘਰ ਦੇ ਹਰ ਕੋਨੇ ਵਿੱਚ ਕਹੋ, ਜਿੱਥੇ ਬਾਬੇ ਦਾ ਨਾਮ, ਉੱਥੇ ਕਦੇ ਨਾ ਕਲੇਸ਼ ਹੋਵੇ। ਫਿਰ ਉਹ ਜੋਤ ਸਵੇਰੇ ਤੱਕ ਜਗਦੀ ਰਹਿਣ ਦਿਓ। ਇਸ ਉਪਾਏ ਨਾਲ ਘਰ ਦੀਆਂ ਲੜਾਈਆਂ, ਕਲੇਸ਼ ਤੇ ਨਕਾਰਾਤਮਕਤਾ ਦੂਰ ਹੋ ਜਾਂਦੀ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 5, ਕਿਸਮਤ ਦੇ ਦਰਵਾਜ਼ੇ ਖੋਲ੍ਹਣ ਵਾਲਾ ਉਪਾਏ। ਜੇ ਕਿਸੇ ਨੂੰ ਲੱਗਦਾ ਹੈ ਕਿ ਉਸ ਦੀ ਕਿਸਮਤ ਰੁਕੀ ਹੋਈ ਹੈ, ਤਾਂ ਉਹ ਸ਼ਨੀਵਾਰ ਦੀ ਰਾਤ ਨੂੰ ਬਾਬੇ ਦੀ ਤਸਵੀਰ ਸਾਹਮਣੇ 7 ਅਗਰਬੱਤੀਆਂ ਜਲਾਏ। ਫਿਰ ਹਰ ਅਗਰਬੱਤੀ ਨਾਲ ਕਹੇ, ਮੇਰੀ ਕਿਸਮਤ ਦਾ ਰਾਹ ਖੋਲ੍ਹੋ ਬਾਬਾ ਜੀ। ਫਿਰ ਅਗਲੇ ਸਵੇਰੇ ਉਹ ਅਗਰਬੱਤੀਆਂ ਦੀ ਰਾਖ ਘਰ ਦੇ ਚਾਰਾਂ ਕੋਨਾਂ ਵਿੱਚ ਥੋੜ੍ਹੀ ਥੋੜ੍ਹੀ ਛਿੜਕ ਦਿਓ। ਇਸ ਨਾਲ ਰੁਕੀ ਹੋਈ ਕਿਸਮਤ ਚੱਲ ਪੈਂਦੀ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 6, ਰਾਤ ਨੂੰ ਆਤਮਿਕ ਸ਼ਾਂਤੀ ਲਈ। ਜਦੋਂ ਤੁਸੀਂ ਸੌਣ ਤੋਂ ਪਹਿਲਾਂ ਮਨ ਵਿੱਚ ਭਾਰ ਮਹਿਸੂਸ ਕਰੋ, ਤਾਂ ਬਾਬਾ ਬਾਲਕ ਨਾਥ ਜੀ ਦੀ ਤਸਵੀਰ ਸਾਹਮਣੇ ਰੱਖ ਕੇ ਕਹੋ, ਬਾਬਾ ਜੀ, ਮੇਰੀ ਨੀਂਦ ਸ਼ਾਂਤ ਕਰ ਦਿਓ, ਮੇਰੇ ਸੁਪਨਿਆਂ ਵਿੱਚ ਚਾਨਣ ਭਰ ਦਿਓ। ਫਿਰ 3 ਵਾਰੀ ਜੈ ਬਾਬਾ ਬਾਲਕ ਨਾਥ ਜੀ ਕਹੋ ਤੇ ਸੌ ਜਾਓ। ਇਹ ਉਪਾਏ ਨਾਲ ਮਨ ਦੇ ਡਰ ਤੇ ਡਿਪਰੈਸ਼ਨ ਵਰਗੀਆਂ ਚੀਜ਼ਾਂ ਖਤਮ ਹੋਣ ਲੱਗਦੀਆਂ ਹਨ। ਵਕਫਾ ਵਕਫਾ ਵਕਫਾ। ਉਪਾਏ ਨੰਬਰ 7, ਧਨ ਤੇ ਕਾਰੋਬਾਰ ਲਈ ਖਾਸ ਰਾਤ। ਵੀਰਵਾਰ ਦੀ ਰਾਤ 9 ਵਜੇ ਤੋਂ ਬਾਅਦ ਗੁੜ ਤੇ ਘੀ ਮਿਲਾ ਕੇ ਇੱਕ ਛੋਟਾ ਦੀਵਾ ਜਗਾਓ ਤੇ ਬਾਬਾ ਜੀ ਦੇ ਸਾਹਮਣੇ ਰੱਖੋ। ਫਿਰ ਇਹ ਕਹੋ, ਜਿੱਥੇ ਬਾਬੇ ਦੀ ਜੋਤ ਜਗਦੀ ਹੈ, ਉੱਥੇ ਮਾਇਆ ਆਪਣੇ ਆਪ ਆਉਂਦੀ ਹੈ। ਇਸ ਦੌਰਾਨ ਕੋਈ ਵੀ ਗੀਤ ਨਾ ਸੁਣੋ, ਨਾ ਗੱਲ ਕਰੋ, ਸਿਰਫ ਮਨ ਵਿੱਚ ਬਾਬੇ ਦਾ ਨਾਮ ਲੈਂਦੇ ਰਹੋ। ਜਿਹੜਾ ਇਹ 3 ਵੀਰਵਾਰ ਲਗਾਤਾਰ ਕਰਦਾ ਹੈ, ਉਸ ਦੇ ਕਾਰੋਬਾਰ ਜਾਂ ਨੌਕਰੀ ਵਿੱਚ ਚਮਤਕਾਰੀ ਤਰੱਕੀ ਹੋ ਜਾਂਦੀ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 8, ਇੱਛਾ ਪੂਰਨ ਉਪਾਏ। ਜੇ ਕਿਸੇ ਦੀ ਮਨ ਵਿੱਚ ਕੋਈ ਖਾਸ ਇੱਛਾ ਹੈ, ਜਿਵੇਂ ਘਰ, ਰਿਸ਼ਤਾ, ਨੌਕਰੀ ਜਾਂ ਸੁੱਖ ਦੀ ਮੰਗ, ਤਾਂ ਬਾਬਾ ਬਾਲਕ ਨਾਥ ਜੀ ਦੀ ਤਸਵੀਰ ਸਾਹਮਣੇ ਇੱਕ ਲਾਲ ਕਪੜਾ ਵਿਛਾਓ। ਉਸ ਤੇ ਆਪਣੀ ਮੰਗ ਚਿੱਟੇ ਕਾਗਜ਼ ਤੇ ਲਿਖੋ ਤੇ ਬਾਬੇ ਦੇ ਚਰਨਾਂ ਵਿੱਚ ਰੱਖ ਦਿਓ।
ਫਿਰ ਕਹੋ, ਬਾਬਾ ਜੀ, ਇਹ ਮੰਗ ਤੁਹਾਡੇ ਹਵਾਲੇ। ਇਸ ਉਪਾਏ ਨਾਲ ਇੱਛਾ ਜਲਦੀ ਪੂਰੀ ਹੁੰਦੀ ਹੈ। ਵਕਫਾ ਵਕਫਾ ਵਕਫਾ। ਉਪਾਏ ਨੰਬਰ 9, ਕਰਜ਼ੇ ਤੋਂ ਮੁਕਤੀ ਲਈ। ਜੇ ਕਿਸੇ ਉੱਤੇ ਕਰਜ਼ਾ ਹੈ ਜਾਂ ਰੁਪਏ ਰੁਕੇ ਹੋਏ ਹਨ, ਤਾਂ ਮੰਗਲਵਾਰ ਦੀ ਰਾਤ ਨੂੰ ਬਾਬੇ ਦੇ ਸਾਹਮਣੇ ਲਾਲ ਰੰਗ ਦੀ ਮੋਮਬੱਤੀ ਜਗਾਓ ਤੇ ਇਹ ਮੰਤਰ 51 ਵਾਰੀ ਕਹੋ, ਬਾਲਕ ਨਾਥ ਬਖਸ਼ ਦਿਓ, ਮੇਰਾ ਕਰਜ਼ਾ ਮੁਕਾਓ। ਇਹ ਉਪਾਏ 7 ਦਿਨ ਲਗਾਤਾਰ ਕਰੋ। ਤੁਸੀਂ ਵੇਖੋਗੇ ਕਿ ਜਾਂ ਤਾਂ ਪੈਸੇ ਮਿਲ ਜਾਣਗੇ ਜਾਂ ਰਾਹ ਆਪ ਖੁੱਲ ਪਵੇਗਾ। ਵਕਫਾ ਵਕਫਾ ਵਕਫਾ। ਉਪਾਏ ਨੰਬਰ 10, ਸੱਚੇ ਮਨ ਨਾਲ ਧੰਨਵਾਦ। ਜਦੋਂ ਕੋਈ ਚੀਜ਼ ਪੂਰੀ ਹੋ ਜਾਵੇ, ਕੋਈ ਕੰਮ ਸਿਰੇ ਚੜ ਜਾਵੇ, ਤਾਂ ਬਾਬੇ ਦਾ ਧੰਨਵਾਦ ਜ਼ਰੂਰ ਕਰੋ। ਇੱਕ ਮਿੱਠਾ ਖਾਣਾ ਬਣਾਓ ਤੇ ਕਹੋ, ਇਹ ਬਾਬਾ ਬਾਲਕ ਨਾਥ ਜੀ ਦੇ ਨਾਮ ਦਾ ਭੋਗ ਹੈ। ਧੰਨਵਾਦ ਨਾਲ ਚਮਤਕਾਰ ਦੋਗੁਣਾ ਹੁੰਦਾ ਹੈ। ਵਕਫਾ ਵਕਫਾ ਵਕਫਾ। ਅੰਤਮ ਬਚਨ। ਬਾਬਾ ਬਾਲਕ ਨਾਥ ਜੀ ਕਹਿੰਦੇ ਨੇ, ਮੇਰੇ ਭਗਤ ਜਿਹੜੇ ਸੱਚੀ ਸ਼ਰਧਾ ਨਾਲ ਮੇਰਾ ਨਾਮ ਲੈਂਦੇ ਹਨ, ਉਹਨਾਂ ਦੇ ਘਰ ਮੈਂ ਆਪ ਆਉਂਦਾ ਹਾਂ। ਇਸ ਲਈ ਇਹ ਉਪਾਅ ਕਿਸੇ ਡਰ ਜਾਂ ਲਾਲਚ ਨਾਲ ਨਹੀਂ, ਸਿਰਫ ਵਿਸ਼ਵਾਸ ਨਾਲ ਕਰੋ। ਤੁਸੀਂ ਵੇਖੋਗੇ, ਬਾਬਾ ਜੀ ਤੁਹਾਡੇ ਜੀਵਨ 'ਚ ਚਮਤਕਾਰ ਲਿਆਣਗੇ, ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ।